ਨਰ ਹਰ ਜਾਣ ਕਾਹੇ ਨਾ ਲੇਤ।
ਨਰ
ਹਰਿ
ਨਰ ਹਰ, ਹਰ ਔਰ ਨਰ ਇਕੱਠੇ ਹੀ ਨੇ।
ਜਾਣ ਕਾਹੇ ਨਾ ਲੇਤ।
ਇਹ ਕਿਉਂ ਨਹੀਂ ਜਾਣ ਲੈਂਦਾ? ਤੂੰ ਸਮਝ ਲੈਂਦਾ।
ਵੀ ਕਰਤਾਰ ਉਹ ਹੈ।
ਜਾਣ ਕਾਹੇ ਨਾ ਲੇਤ, ਤੂੰ ਜਾਣਨ ਆਇਆ ਕੁਛ, ਜਿਹੜੀ ਚੀਜ਼ ਜਾਣਨਾ ਹੈ ਕਿਉਂ ਨਹੀਂ ਜਾਣ ਰਿਹਾ? ਨਰ ਔਰ ਹਰ ਇਕੱਠੇ ਹੀ ਨੇ ਨਾ, ਨਰ ਨਾਰਾਇਣ ਦਾ ਅਵਤਾਰ ਹੈ। ਫਿਰ ਇਹ ਅੰਦਰ ਹਰ ਹੈ, ਬਾਹਰ ਨਰ ਹੈ, ਸਰੀਰ ਨਾਲ ਜੁੜਿਆ ਹੋਇਆ ਨਰ ਹੈ। ਪਹਿਲਾਂ ਦੇਖੋ ਨਰੇ ਕਿਹਾ ਹੋਇਆ ਇਹਨੂੰ, ਰੇ ਨਰ ਗਰਭ ਕੁੰਡਲ ਮੈਂ, ਗਰਭ ਕੁੰਡਲ ਦੇ ਵਿੱਚ ਸਰੀਰ ਕਰਕੇ ਹੀ ਸੀ ਨਾ, ਜਾਂ ਸਰੀਰ ਨਾਲ ਜੁੜਿਆ ਹੈ।
ਅੱਛਾ,
ਸੰਬੋਧਨ ਉਹਨੂੰ ਹੈ ਜਿਹਦੇ ਕੋਲ ਮਨੁੱਖਾ ਸਰੀਰ ਹੈ, ਜਿਹਦੇ ਕੋਲ ਇਸਤਰੀ ਦਾ ਸਰੀਰ ਹੈ ਉਹਨੂੰ ਸੰਬੋਧਨ ਨਹੀਂ ਹੈ। ਗੱਲ ਸੰਬੋਧਨ ਨਹੀਂ ਹੈ ਉਹਨੂੰ। ਜੇ ਉਹਨੂੰ ਸੰਬੋਧਨ ਨਹੀਂ ਹੈ, ਸਾਰੀ Gurbani ਇਹਨੂੰ ਸੰਬੋਧਨ ਬਹੁਤ ਸਾਰੀ ਜਿਹੜੀ ਸੰਬੋਧਨ ਇਸਤਰੀ ਨੂੰ ਹੈ ਉਹ ਅਲੱਗ ਸ਼ਬਦ ਨੇ, ਉਹ ਹੋਰ ਤਰ੍ਹਾਂ ਦੇ ਸ਼ਬਦ ਨੇ। ਤਾਂ ਇਸਤਰੀ ਨੂੰ ਕਦੇ ਨਰਕ ਜਾਣ ਦੀ ਵੀ ਨਹੀਂ ਗੱਲ ਕਹੀ ਹੋਈ, ਨਰਕ ਵੀ ਇਸ ਨੂੰ ਕਿਹਾ ਹੋਇਆ। ਦੇਖੋ ਨਾ, ਜੇ ਇਹਨੂੰ ਵਡਿਆਈ ਹੈ, ਖਤਰਾ ਵੀ ਇਸ ਨੂੰ ਹੈ।
ਔਰ ਇਸ ਪੌੜੀ ਤੇ ਜੋ ਨਰ ਚੁੱਕੇ ਹੈ, ਆਏ ਜਾਏ ਦੁੱਖ ਪਾਏ।
ਹਾਂ, ਫਿਰ ਆਏ ਜਾਏ ਦੁੱਖ ਪਾਏਗਾ। ਇਹਦੀ ਡਿਊਟੀ ਕੁਝ ਹੋਰ ਹੈ, ਔਰਤ ਦੀ ਡਿਊਟੀ ਕੁਝ ਹੋਰ ਹੈ। ਇਹ ਆਪਣੀ ਡਿਊਟੀ ਨਹੀਂ ਜੇ ਕਰਦਾ ਜਾਂ ਗਲਤ ਕਰਦਾ, ਇਹਦੀ ਸਜ਼ਾ ਅਲੱਗ ਹੈ, ਔਰਤ ਦੀ ਸਜ਼ਾ ਅਲੱਗ ਹੈ। ਉਹ ਹੈ ਗਧੀ ਉਹ ਉਤਰੇ ਪਰ ਪਾਰਸਾ ਅਮਨ ਚਾਰ, ਉਹਦੀ ਸਜ਼ਾ ਅੱਡ ਹੈ, ਇਹਦੀ ਸਜ਼ਾ ਅੱਡ ਹੈ।
ਭਾਰਸਾ
ਉਹੀ ਕੰਮ ਕਰਦਾ, ਇੱਕੋ ਹੀ ਕੰਮ ਕਰਦੇ ਨੇ। ਔਰਤ ਔਰਤ ਦੀ ਪੂਜਾ ਕਰਦੀ ਹੈ, ਔਰਤ ਆਦਮੀ ਦੀ ਪੂਜਾ ਕਰਦਾ, ਇਹ ਤਾਂ ਔਰਤ ਬਣ ਜਾਂਦਾ, ਉਹ ਗਧੀ ਬਣ ਜਾਂਦੀ ਹੈ। ਔਰਤ ਤੋਂ ਥੱਲੇ ਕਿੱਥੇ ਜਾਵੇ? ਹੁਣ ਅਲੱਗ-ਅਲੱਗ ਹੈਗਾ, ਅਲੱਗ-ਅਲੱਗ ਇਹਨਾਂ ਦੀ ਉਹ ਹੈ। ਜੇ ਆਦਮੀ ਖਾਤਰ ਹੈ ਭਗਤੀ ਤਾਂ ਸਜ਼ਾ ਵੀ ਵੱਡੀ ਆਦਮੀ, ਖਤਰਾ ਵੀ ਆਦਮੀ ਵਾਸਤੇ ਹੀ ਹੈ, ਔਰਤ ਵਾਸਤੇ ਨਹੀਂ ਬਹੁਤਾ ਖਤਰਾ ਹੈ ਇੱਥੇ, ਓਨਾ ਖਤਰਾ ਨਹੀਂ ਔਰਤ ਵਾਸਤੇ। ਔਰਤ ਵਾਸਤੇ ਖਤਰਾ ਜਦ ਬਣਦਾ ਜਦ ਦੇਵੀ ਦੀ ਔਰਤ ਔਰਤ ਦੀ ਪੂਜਾ ਕਰਦੀ ਹੈ, ਫਿਰ ਖਤਰਾ ਬਣਦਾ। ਜਿਵੇਂ ਦੇਵੀਆਂ ਦੀ ਪੂਜਾ ਕਰਦੀਆਂ ਨੇ ਔਰਤਾਂ, ਅੱਗੇ ਨਹੀਂ ਸੀ ਕਰਨ ਦਿੰਦੇ, ਜਿਹੜੇ ਸਿਆਣੇ ਸੰਤ ਨੇ ਹੁਣ ਵੀ ਨਹੀਂ ਕਰਨ ਦਿੰਦੇ ਵੀ ਇਹ ਤੁਸੀਂ ਨਾ ਕੰਮ ਕਰੋ।